ਨਮਸਕਾਰ ਦੋਸਤੋ, ਮਿਤੀ 17 ਦਸੰਬਰ 2024 ਨੂੰ ਗ੍ਰਿਡ ਸਬ ਸਟੇਸ਼ਨ ਇੰਪਲਾਈ ਯੂਨੀਅਨ registration number 24 ਦਾ ਸਲਾਨਾ ਡੈਲੀਗੇਟ ਇਜਲਾਸ ਲੁਧਿਆਣਾ ਵਿੱਚ ਸੂਬਾ ਸਰਪ੍ਰਸਤ ਹਰਦੇਵ ਸਿੰਘ ਖੰਨਾ ਜੀ ਦੀ ਦੇਖਰੇਖ ਹੇਠ ਕਰਵਾਇਆ ਗਿਆ। ਇਸ ਇਜਲਾਸ ਵਿੱਚ ਸਾਰੇ ਪੰਜਾਬ ਤੋਂ ਜ਼ੋਨ, ਸਰਕਲ ਅਤੇ ਡਿਵੀਜ਼ਨਾਂ ਦੇ ਕਰੀਬ 70 ਪ੍ਰਧਾਨ ਅਤੇ ਸਕੱਤਰ ਸ਼ਾਮਿਲ ਹੋਏ। ਸੂਬਾ ਕਮੇਟੀ ਵਿੱਚੋਂ ਸੰਵਿਧਾਨ ਅਨੁਸਾਰ ਰਿਟਾਇਰ ਸਾਥੀ ਅਮਰਨਾਥ ਪਟਿਆਲਾ ਸੀਨੀਅਰ ਮੀਤ ਪ੍ਰਧਾਨ ਅਤੇ ਰਾਜਕੁਮਾਰ ਫਗਵਾੜਾ ਪ੍ਰੈਸ ਸਕੱਤਰ ਨੂੰ ਜਥੇਬੰਦੀ ਵੱਲੋਂ ਨਿੱਘੀ ਵਿਦਾਇਗੀ ਦਿੱਤੀ ਗਈ। ਇਜਲਾਸ ਦੀ ਸ਼ੁਰੂਆਤ ਵਿੱਚ ਸੂਬਾ ਜਨਰਲ ਸਕੱਤਰ ਸੁਖਵਿੰਦਰ ਭਗਤ ਨੇ ਪਿਛਲੇ ਸਮੇਂ ਦੌਰਾਨ ਸਬ ਸਟੇਸ਼ਨ ਸਟਾਫ ਲਈ ਕੀਤੇ ਕੰਮਾਂ ਦਾ ਲੇਖਾ ਜੋਖਾ ਪੇਸ਼ ਕੀਤਾ। ਉਹਨਾਂ ਦੱਸਿਆ ਕਿ 2021 ਦੇ ਸਮੇਂ ਜਦੋਂ ਸਾਰੀ ਜਥੇਬੰਦੀਆਂ ਪੇ ਬੈਂਡ ਮਿਲਣ ਦੀ ਖੁਸ਼ੀਆਂ ਮਨਾਉਂਦੀਆਂ ਸਨ, ਉਸ ਵੇਲੇ ਗ੍ਰਿਡ ਸਬ ਸਟੇਸ਼ਨ ਇੰਪਲਾਈ ਯੂਨੀਅਨ registration number 24 ਦੇ ਨੁਮਾਇੰਦੇ ਖੁਸ਼ ਨਹੀਂ ਸਨ। ਇਸ ਦਾ ਕਾਰਨ ਸੀ ਕਿ ਉਹਨਾਂ ਦੇ ਇੱਕ ਕੈਡਰ ਨੂੰ ਉਸ ਵੇਲੇ ਮਿਲਣ ਵਾਲੇ ਪੇ ਬੈਂਡ ਦੇ ਲਾਭ ਤੋਂ ਵਾਂਝਾ ਰੱਖਿਆ ਗਿਆ ਸੀ। ਇਸ ਸਥਿਤੀ ਨੂੰ ਦੇਖਦਿਆਂ ਸੂਬਾ ਕਮੇਟੀ ਨੇ ਆਪਣੇ ਓਸੀ ਕੈਡਰ ਨੂੰ ਹੱਕ ਦਿਵਾਉਣ ਲਈ ਸੰਘਰਸ਼ ਜਾਰੀ ਰੱਖਿਆ। ਫਿਰ 2024 ਵਿੱਚ ਜਦੋਂ ਜੁਆਇੰਟ ਫੋਰਮ ਅਤੇ ਏਕਤਾ ਮੰਚ ਨੇ ਹੜਤਾਲ ਕਰਨ ਦਾ ਫੈਸਲਾ ਲਿਆ, ਤਾਂ ਗ੍ਰਿਡ ਸਬ ਸਟੇਸ਼ਨ ਇੰਪਲਾਈ ਯੂਨੀਅਨ registration number 24 ਨੇ ਖੁੱਲੇ ਸ਼ਬਦਾਂ ਵਿੱਚ ਇਹ ਕਿਹਾ ਕਿ ਉਹਨਾਂ ਦੇ ਗ੍ਰਿਡਾਂ ਤੇ ਬੈਠੇ ਸਾਥੀ ਹੜਤਾਲ ਵਿੱਚ ਤਦ ਤੱਕ ਸ਼ਾਮਿਲ ਨਹੀਂ ਹੋਣਗੇ, ਜਦ ਤੱਕ 2021 ਵਿੱਚ ਰਹਿ ਗਏ ਓਸੀ ਕੈਡਰ ਦੀ ਪੇ ਬੈਂਡ ਦੀ ਮੰਗ ਨੂੰ ਸਭ ਤੋਂ ਪਹਿਲਾਂ ਪੂਰਾ ਕਰਨ ਦਾ ਲਿਖਤੀ ਭਰੋਸਾ ਨਹੀਂ ਦਿੱਤਾ ਜਾਂਦਾ। ਇਸ ਦੌਰਾਨ ਗ੍ਰਿਡ ਸਬ ਸਟੇਸ਼ਨ ਇੰਪਲਾਈ ਯੂਨੀਅਨ registration number 24 ਦੇ ਸਾਰੇ ਸਾਥੀ ਵਰਕ ਟੂ ਰੂਲ ਦੀ ਕਾਲ ਤੇ ਸੀ। ਦੂਜੇ ਪਾਸੇ 2024 ਦੀ ਹੜਤਾਲ ਦੇ ਦੌਰਾਨ ਮੈਨੇਜਮੈਂਟ ਨੂੰ ਵੀ ਇਹ ਸਮਝ ਆ ਗਿਆ ਸੀ ਕਿ ਭਾਵੇਂ ਜੁਆਇੰਟ ਫੋਰਮ ਅਤੇ ਏਕਤਾ ਮੰਚ ਹੜਤਾਲ ਤੇ ਨੇ, ਪਰ ਗ੍ਰਿਡ ਸਬ ਸਟੇਸ਼ਨ ਇੰਪਲਾਈ ਯੂਨੀਅਨ registration number 24 ਦੇ ਮੈਂਬਰਾਂ ਦੀ ਕਾਰਜਸ਼ੀਲਤਾ ਕਾਰਨ ਹੀ ਸਾਰਾ ਕੰਮਕਾਰ ਚੱਲ ਰਿਹਾ ਸੀ। ਜੇਕਰ ਇਹ ਯੂਨੀਅਨ ਵੀ ਹੜਤਾਲ ਵਿੱਚ ਸ਼ਾਮਿਲ ਹੋ ਜਾਂਦੀ, ਤਾਂ ਪੰਜਾਬ ਵਿੱਚ ਬਲੈਕਆਊਟ ਵਰਗੇ ਹਾਲਾਤ ਪੈਦਾ ਹੋ ਸਕਦੇ ਸਨ। ਇਹ ਸਭ ਦੇਖਦਿਆਂ ਮੈਨੇਜਮੈਂਟ ਨੇ ਨਾ ਸਿਰਫ ਜੁਆਇੰਟ ਫੋਰਮ ਅਤੇ ਏਕਤਾ ਮੰਚ ਦੀਆਂ ਮੰਗਾਂ ਮੰਨੀਆਂ, ਸਗੋਂ ਓਸੀ ਕੈਡਰ ਨੂੰ ਵੀ, ਜੋ 2021 ਵਿੱਚ ਪੇ ਬੈਂਡ ਦੇ ਲਾਭ ਤੋਂ ਵਾਂਝਾ ਰਹਿ ਗਿਆ ਸੀ, ਉਹਨਾਂ ਨੂੰ ਵੀ ਪ੍ਰਾਥਮਿਕਤਾ ਦੇ ਆਧਾਰ ਤੇ ਉਸ ਦਾ ਲਾਭ ਦਿੱਤਾ। ਇਸ ਮਾਮਲੇ ਤੇ ਸੂਬਾ ਸਕੱਤਰ ਨੇ ਜਥੇਬੰਦੀ ਦੀ ਏਕਤਾ ਅਤੇ ਤਾਕਤ ਨੂੰ ਦਰਸਾਉਂਦੇ ਕਿਹਾ ਕਿ ਹਰ ਹੜਤਾਲ ਦੀ ਸ਼ੁਰੂਆਤ ਰਾਤ 12 ਵਜੇ ਗ੍ਰਿਡਾਂ ਤੋਂ ਹੀ ਸ਼ੁਰੂ ਹੁੰਦੀ ਹੈ ਅਤੇ ਖਤਮ ਵੀ ਗ੍ਰਿਡਾਂ ਤੇ ਹੀ ਰਾਤ 12 ਵਜੇ ਹੁੰਦੀ ਹੈ, ਜਿਸ ਗੱਲ ਨੂੰ ਹੁਣ ਮੈਨੇਜਮੈਂਟ ਵੀ ਚੰਗੀ ਤਰ੍ਹਾਂ ਸਮਝ ਚੁੱਕੀ ਹੈ। ਇਸੇ ਦੌਰਾਨ ਸੂਬਾ ਵਿੱਤ ਸਕੱਤਰ ਅਵਤਾਰ ਸਿੰਘ ਬਰਾੜ ਨੇ ਫੰਡਾਂ ਸੰਬੰਧੀ ਆਪਣੀ ਰਿਪੋਰਟ ਪੇਸ਼ ਕੀਤੀ, ਜਿਸ ਵਿੱਚ ਉਹਨਾਂ ਦੱਸਿਆ ਕਿ ਜਥੇਬੰਦੀ ਆਪਣੇ ਸਾਰੇ ਖਰਚ ਪੂਰੇ ਕਰਨ ਤੋਂ ਬਾਅਦ ਵੀ ਪੈਸੇ ਬਚਾਉਣ ਵਿੱਚ ਕਾਮਯਾਬ ਰਹੀ ਹੈ। ਉਹਨਾਂ ਸਾਰੇ ਡੈਲੀਗੇਟਸ ਨੂੰ ਇਹ ਵਿਸ਼ਵਾਸ ਦਿਲਾਇਆ ਕਿ ਆਪ ਜੀ ਵੱਲੋਂ ਯੂਨੀਅਨ ਫੰਡ ਵਿੱਚ ਦਿੱਤਾ ਗਿਆ ਇੱਕ ਇੱਕ ਰੁਪਿਆ ਆਪ ਜੀ ਦੀ ਭਲਾਈ ਲਈ ਹੀ ਖਰਚਿਆ ਜਾਏਗਾ।
ਪਿਛਲੇ ਦਿਨੀਂ ਗ੍ਰਿਡ ਸਟਾਫ ਦੀ ਏਕਤਾ ਨੂੰ ਹੁਲਾਰਾ ਦਿੰਦੇ ਹੋਏ ਗ੍ਰਿਡ ਸਬ ਸਟੇਸ਼ਨ ਇੰਪਲਾਈ ਯੂਨੀਅਨ registration number 24 ਵਿੱਚ ਆਪਣੀ ਸਾਰੀ ਮੈਂਬਰਸ਼ਿਪ ਨਾਲ ਸ਼ਾਮਿਲ ਹੋਣ ਵਾਲੇ ਸਬ ਸਟੇਸ਼ਨ ਵੈਲਫੇਅਰ ਐਸੋਸੀਏਸ਼ਨ ਦੇ ਸੂਬਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਨੇ ਦੱਸਿਆ ਕਿ ਸਕਾਡਾ ਦੇ ਨਾਮ ਤੇ ਮੈਨੇਜਮੈਂਟ ਵੱਲੋਂ ਗ੍ਰਿਡ ਸਟਾਫ ਦੀ ਜੋ ਅਸਾਮੀਆਂ ਖਤਮ ਕੀਤੀਆਂ ਜਾ ਰਹੀਆਂ ਸਨ, ਉਸ ਦਾ ਵਿਰੋਧ ਕੀਤਾ ਜਾਏਗਾ ਅਤੇ ਉਹਨਾਂ ਅਸਾਮੀ ਨੂੰ ਫਿਰ ਤੋਂ ਬਹਾਲ ਕਰਨ ਲਈ ਯਤਨ ਕੀਤੇ ਜਾਣਗੇ। ਸੂਬਾ ਸਰਪ੍ਰਸਤ ਹਰਦੇਵ ਸਿੰਘ ਖੰਨਾ ਜੀ ਵੱਲੋਂ ਇਜਲਾਸ ਵਿੱਚ ਸ਼ਾਮਿਲ ਹੋਏ ਸਾਰੇ ਡੈਲੀਗੇਟਾਂ ਦੇ ਯੋਗਦਾਨ ਦੀ ਖੂਬ ਪ੍ਰਸ਼ੰਸਾ ਕੀਤੀ। ਉਹਨਾਂ ਨੇ ਯੂਨੀਅਨ ਦੀ ਇਕਜੁੱਟਤਾ ਅਤੇ ਸਟਾਫ ਦੀ ਭਲਾਈ ਲਈ ਆਪਣੇ ਸੰਕਲਪ ਨੂੰ ਦੁਹਰਾਉਂਦੇ ਅਤੇ ਪੂਰੇ ਪੰਜਾਬ ਭਰ ਵਿੱਚ ਗ੍ਰਿਡਾਂ ਤੇ ਕੰਮ ਕਰ ਰਹੇ ਸਾਥੀਆਂ ਨੂੰ ਇਹ ਸੁਨੇਹਾ ਦਿੱਤਾ ਕਿ ਗ੍ਰਿਡਾਂ ਤੇ ਕੰਮ ਕਰਨ ਵਾਲੇ ਮੁਲਾਜ਼ਮਾਂ ਦੀ ਮੁਸ਼ਕਲਾਂ ਉਹੀ ਸਮਝ ਸਕਦਾ ਹੈ ਜਿਸ ਨੇ ਆਪ ਗ੍ਰਿਡਾਂ ਵਿੱਚ ਦਿਨ ਰਾਤ ਇੱਕ ਕੀਤਾ ਹੋਏ। ਇਸੇ ਤਰ੍ਹਾਂ ਸੂਬਾ ਪ੍ਰਧਾਨ ਜਸਵੀਰ ਸਿੰਘ ਆਂਡਲੂ ਨੇ ਆਪਣੇ ਭਾਸ਼ਣ 'ਚ ਸਟਾਫ ਦੇ ਮਹੱਤਵਪੂਰਨ ਮੁੱਦਿਆਂ ਨੂੰ ਚੁੱਕਿਆ। ਉਹਨਾਂ ਨੇ ਯਕੀਨ ਦਿਵਾਇਆ ਕਿ ਪੇ ਬੈਂਡ ਦਾ ਮੁੱਦਾ ਅਤੇ ਸਬ ਸਟੇਸ਼ਨ ਸਟਾਫ ਦੀ ਪੇ ਅਨੋਮਲੀ ਨੂੰ ਜਲਦ ਹੱਲ ਕਰਵਾਇਆ ਜਾਏਗਾ। ਜਲਦਬਾਜ਼ੀ ਵਿੱਚ 2021 ਚ ਲਾਏ ਗਏ ਪੇ ਬੈਂਡ ਵਿੱਚ ਜਿਹੜੇ ਐਸਐਸਏ ਲਾਈਨਮੈਨ ਸਾਥੀਆਂ ਨੂੰ ਪੇ ਬੈਂਡ ਅਨੋਮਲੀ ਕਰਕੇ ਨੁਕਸਾਨ ਹੋ ਰਿਹਾ ਹੈ, ਉਸ ਨੂੰ ਜਲਦ ਤੋਂ ਜਲਦ ਠੀਕ ਕਰਵਾਉਣ ਲਈ ਸੰਘਰਸ਼ ਦਿੱਤਾ ਜਾਏਗਾ।
ਸਾਥੀ ਜੀ, ਇਹਦੇ ਲਈ ਇਹ ਹੈਗਾ ਵੀ ਆਪਣੀ ਇੱਕ ਵੇਜ ਫਾਰਮੂਲੇਸ਼ਨ ਕਮੇਟੀ ਹੈ ਜਿਹੜੀ, ਉਹਦੇ ਵਿੱਚ ਆਪਣੇ ਜਨਰਲ ਸੈਕਟਰੀ ਸੁਖਵਿੰਦਰ ਭਗਤ ਜੀ, ਉਹ ਉਹਦੇ ਮੈਂਬਰ ਨੇ, ਹੋਰ ਯੂਨੀਅਨ ਦੇ ਆਗੂ ਵੀ ਉਹਦੇ ਮੈਂਬਰ ਨੇ। ਚਲੋ, ਬਦਕਿਸਮਤੀ ਆ ਵੀ ਉਹ ਜਿਹੜੀ ਆਪਣੀ ਵੇਜ ਫਾਰਮੂਲੇਸ਼ਨ ਕਮੇਟੀ ਆ, ਉਹਦੀ ਹਜੇ ਮੀਟਿੰਗ ਨਹੀਂ ਕੋਈ ਸ਼ੁਰੂ ਹੋਈ। ਜਦੋਂ ਵੀ, ਕਿਉਂਕਿ ਇਹ ਇੱਕ ਮੈਨੇਜਮੈਂਟ ਰਾਹ ਲੱਭਦੀ ਹੁੰਦੀ ਆ ਵੀ ਜਿੱਥੇ ਵੀ ਯਾਰ ਫਰਕ ਰਹਿ ਗਿਆ ਜੇ ਕੋਈ ਕੈਟਾਗਰੀ ਨਾਲ। ਚਲੋ, ਆਪਣੀ ਸਬ ਸਟੇਸ਼ਨ ਸਟਾਫ ਦੀ ਇਕੱਲੀ ਮੈਂ ਇਸ ਕੈਟਾਗਰੀ ਦੀ ਗੱਲ ਨਹੀਂ ਕਰਦਾ, ਜਿਹੜੇ ਸਾਥੀ 6ਵੇਂ ਜਾਂ 7ਵੇਂ ਪੇ ਕਮਿਸ਼ਨ ਦੀ ਆਪਣੇ ਰੌਲਾ ਪੈ ਰਿਹਾ, ਉਹ ਚੀਜ਼ ਵੀ ਹੈ ਜਿਹੜੀ, ਉਹ ਵੀ ਵੇਜ ਫਾਰਮੂਲੇਸ਼ਨ ਦੇ ਕਮੇਟੀ ਦੇ ਵਿੱਚ ਆਪਣੇ ਵੱਲੋਂ ਉਹਦਾ ਪੱਖ ਵੀ ਆਪਣਾ ਪੂਰਾ ਉਹ ਵਧੀਆ ਤਰੀਕੇ ਨਾਲ ਰੱਖਿਆ ਜਾਵੇਗਾ ਤੇ ਜਥੇਬੰਦੀ ਵਿਸ਼ਵਾਸ ਦਿਵਾਉਂਦੀ ਹੈ ਬਈ ਇਸ ਜਿਹੜੀ ਕੋਈ ਪੇ ਤਰੁੱਟੀਆਂ ਹੈਗੀਆਂ ਨੇ, ਉਹਨਾਂ ਨੂੰ ਹਰੇਕ ਕੇਡਰ ਦੀ ਉਹਨੂੰ ਖਤਮ ਕਰਾਉਣ ਲਈ ਤੇ ਇਨਸਾਫ ਦਿਵਾਉਣ ਲਈ ਜਥੇਬੰਦੀ ਜਿਹੜੀ ਹੈਗੀ ਆ ਉਹ ਵਚਨਬੱਧ ਆ। ਇਹ ਸਾਰਾ ਆਪ ਜੀ ਦੇ ਸਹਿਯੋਗ ਦੇ ਨਾਲ ਆ ਸਾਥੀ।
ਉਹਨਾਂ ਦੱਸਿਆ ਕਿ ਪਿਛਲੇ ਕੁਝ ਸਾਲਾਂ ਤੋਂ ਮਹਿਕਮੇ ਵਿੱਚ ਬੜੀ ਤੇਜ਼ੀ ਨਾਲ ਪ੍ਰਮੋਸ਼ਨਾਂ ਹੋ ਰਹੀਆਂ ਸਨ, ਪਰ ਗ੍ਰਿਡਾਂ ਤੇ ਕੰਮ ਕਰ ਰਹੇ ਆਰਟੀਐਮ ਸਾਥੀਆਂ ਨੂੰ 10-10 ਸਾਲ ਦੀ ਸਰਵਿਸ ਹੋਣ ਤੋਂ ਬਾਅਦ ਵੀ ਪ੍ਰਮੋਸ਼ਨ ਦੇ ਆਸਾਰ ਨਹੀਂ ਦਿਖ ਰਹੇ ਸੀ, ਜਿਸ ਨੂੰ ਮੈਨੇਜਮੈਂਟ ਨਾਲ ਗੱਲਬਾਤ ਕਰਕੇ ਸੁਲਝਾ ਲਿੱਤਾ ਗਿਆ ਹੈ, ਜਿਸ ਨਾਲ ਆਰਟੀਐਮ ਸਾਥੀ 5 ਸਾਲ ਦੀ ਸਰਵਿਸ ਤੋਂ ਬਾਅਦ ਸਹਾਇਕ ਲਾਈਨਮੈਨ ਦੀ ਤਰੱਕੀ ਪਾ ਸਕਣਗੇ ਅਤੇ ਇਹ ਪ੍ਰਮੋਸ਼ਨ ਲੈਣ ਵਾਲੇ ਸਾਥੀ ਜੇਕਰ ਗ੍ਰਿਡਾਂ ਤੇ ਹੀ ਕੰਮ ਕਰਨ ਦੇ ਇੱਛੁਕ ਹੋਣਗੇ ਤਾਂ ਉਹ ਆਪਣੀ 5 ਸਾਲ ਦੀ ਸਹਾਇਕ ਲਾਈਨਮੈਨ ਦੀ ਨੌਕਰੀ ਕਰਨ ਤੋਂ ਬਾਅਦ ਐਸਐਸਏ ਬਣਾਏ ਜਾ ਸਕਣਗੇ।
ਪਿਛਲੇ ਸਮੇਂ ਦੇ ਵਿੱਚ ਬੰਪਰ ਤਰੱਕੀਆਂ ਹੋ ਰਹੀਆਂ, ਸਾਰੇ ਕੈਡਰਾਂ ਦੀਆਂ ਤਰੱਕੀਆਂ ਹੋਈਆਂ, ਉਹਨਾਂ ਨੂੰ ਮੁਬਾਰਕ। ਪਰ ਜਦੋਂ ਕੋਈ ਇੱਕ ਸਭ ਤੋਂ ਛੋਟੀ ਕੈਟਾਗਰੀ ਹੈ, ਉਹਦੀ ਤਰੱਕੀ ਦੇ ਲਈ ਪਹਿਲਾਂ ਹੀ ਜਿਹੜੇ ਬਹੁਤ ਲੇਟ, ਜਿਹੜੇ 2-2, 3-3 ਸਾਲ ਬਾਅਦ ਪਿੱਛੇ ਸਾਥੀ ਪ੍ਰਮੋਟ ਹੁੰਦੇ ਰਹੇ, ਉਹ ਅੱਜ 10 ਤੋਂ 12-12 ਸਾਲ ਤੱਕ ਉਹਨਾਂ ਦਾ ਸਮਾਂ ਚਲਿਆ ਗਿਆ ਤਰੱਕੀਆਂ ਉਡੀਕਦਿਆਂ ਨੂੰ। ਉਹ ਸਾਥੀ ਤਰੱਕੀਆਂ ਉਡੀਕ ਰਹੇ, ਉਹਨਾਂ ਦੇ ਲਈ ਜਥੇਬੰਦੀ ਨੇ ਲੜਾਈ ਦਿੱਤੀ। ਸਮੇਂ-ਸਮੇਂ ਤੇ ਮੈਨੇਜਮੈਂਟ ਨੂੰ ਕਨਵਿੰਸ ਕਰਾਉਣ ਲਈ ਅਸੀਂ ਯਤਨ ਕੀਤੇ, ਜਿਹਦੇ ਲਈ ਅਸੀਂ ਇਸ ਚੀਜ਼ ਲਈ ਕਾਮਯਾਬ ਹੋ ਗਏ ਵੀ ਉਹਨਾਂ ਦਾ ਜਿਹੜਾ ਟਾਈਮ ਪੀਰੀਅਡ ਸੀ ਤਰੱਕੀ ਦਾ, ਉਹ ਮੈਨੇਜਮੈਂਟ ਨੂੰ 5 ਸਾਲ ਦਾ ਕਰਵਾਉਣ ਦੇ ਵਿੱਚ ਅਸੀਂ ਕਾਮਯਾਬ ਹੋਏ। ਤੇ ਇੱਕ ਇਹਦੇ ਨਾਲ ਹੀ ਮੈਂ ਗੱਲ ਕਰ ਦਿਆਂ ਵੀ ਉਹ ਜਿਹੜੇ ਸਾਥੀ ਸਾਡੇ ਡਿਸਟ੍ਰੀਬਿਊਸ਼ਨ ਦੇ ਵਿੱਚ ਨਹੀਂ ਜਾਣਾ ਚਾਹੁੰਦੇ, ਜੇ ਮੈਂ ਕਹਾਂ ਵੀ 99% ਸਾਥੀ ਸਾਡੇ ਉਹ ਸਬ ਸਟੇਸ਼ਨਾਂ ਤੇ ਕੰਮ ਕਰਕੇ ਖੁਸ਼ ਨੇ, ਉਹਦੇ ਲਈ ਮੈਨੇਜਮੈਂਟ ਨੇ ਇਹ ਰਾਹ ਚੁਣਿਆ ਵੀ ਇਹਨਾਂ ਨੂੰ 5 ਸਾਲ ਬਾਅਦ, ਮਤਲਬ ਹੁਣ ਇਹਨਾਂ ਨੂੰ ਸਹਾਇਕ ਲਾਈਨਮੈਨ ਪ੍ਰਮੋਟ ਕਰਕੇ 5 ਸਾਲ ਬਾਅਦ ਇਹਨਾਂ ਨੂੰ ਐਸਐਸਏ ਬਣਾ ਕੇ ਸਬ ਸਟੇਸ਼ਨਾਂ ਤੇ ਤੈਨਾਤ ਕੀਤਾ ਜਾਵੇਗਾ। ਸਾਥੀਓ, ਇਹਨਾਂ ਨੂੰ ਸਹਾਇਕ ਲਾਈਨਮੈਨ ਬਣਾਉਣ ਲਈ ਕੀ ਮਜਬੂਰੀ ਸੀ ਮੈਨੇਜਮੈਂਟ ਦੀ, ਉਹ ਮੈਂ ਤੁਹਾਡੇ ਨਾਲ ਕਲੀਅਰ ਕਰ ਦਿਆਂ, ਕਿਉਂਕਿ ਆਪਣੇ ਕੋਲ ASSA ਦੀ ਪ੍ਰਮੋਸ਼ਨ ਕੋਟੇ ਦੀ ਕੋਈ ਸੀਟ ਅੱਜ ਦੇ ਤਰੀਕ ਦੇ ਵਿੱਚ ਖਾਲੀ ਨਹੀਂ ਹੈ। ਉਹਦੇ ਲਈ ਉਹਨਾਂ ਨੇ ਇੱਕ ਬਦਲ ਲੱਭਿਆ, ਸਹਾਇਕ ਲਾਈਨਮੈਨ ਦੀਆਂ ਪੋਸਟਾਂ ਖਾਲੀ ਸੀ, ਉਹਦੇ ਤਹਿਤ ਉਹਨਾਂ ਨੇ ਇਹ ਜਿਹੜਾ ਸਰਕੂਲਰ ਪਾਸ ਕੀਤਾ ਤੇ ਐਸਐਸਏ ਦੀਆਂ ਪੋਸਟਾਂ ਭਾਵੇਂ ਕਿ ਹਜ਼ਾਰਾਂ ਖਾਲੀ ਪਈਆਂ, ਪਰ ਅੱਜ ਐਸਐਸਏ ਦੀ ਡਾਇਰੈਕਟ ਭਰਤੀ ਬੰਦ ਹੋਣ ਕਰਕੇ ਜਿਹੜਾ ਉਹ ਬੈਕਲਾਗ ਕਦੇ ਵੀ ਭਰਿਆ ਨਹੀਂ ਜਾ ਸਕਦਾ। ਪਹਿਲਾਂ ਸਾਨੂੰ ਮੈਨੇਜਮੈਂਟ ਨੇ ਤਰਕ ਦਿੱਤਾ ਸੀ ਵੀ ਆਪਾਂ ਐਸਐਸਏ ਦੀ ਪੋਸਟ ਖਤਮ ਕਰਕੇ ਇੱਕ ASSA ਦੀ ਪੋਸਟ ਬਣਾ ਦਿੰਦੇ ਹਾਂ। ਉਹਦੇ ਨਾਲ ਅਸੀਂ ਜਥੇਬੰਦੀ ਨੇ ਸਹਿਮਤੀ ਨਹੀਂ ਦਿੱਤੀ, ਕਿਉਂਕਿ ਅਸੀਂ ਕਦੇ ਵੀ ਮਤਲਬ ਇਸ ਹੱਕ 'ਚ ਨਹੀਂ ਹੈਗੇ ਵੀ ਕੋਈ ਕਿਸੇ ਪੋਸਟ ਨੂੰ ਖਤਮ ਕੀਤਾ ਜਾਵੇ। ਸੋ ਇਹ ਸਾਥੀ ਜੀ ਜਿਹੜੀਆਂ ਪ੍ਰਾਪਤੀਆਂ ਸੀ।
ਇਜਲਾਸ ਦੌਰਾਨ ਨਵੀਂ ਜ਼ੋਨ ਕਮੇਟੀ ਦੀ ਚੋਣ ਵੀ ਕਰਵਾਈ ਗਈ ਅਤੇ ਹਾਜ਼ਰ ਡੈਲੀਗੇਟਾਂ ਦੀ ਮਨਜ਼ੂਰੀ ਨਾਲ ਸੂਬਾ ਕਮੇਟੀ ਦੇ ਆਗੂ ਚੁਣੇ ਗਏ। ਸੂਬਾ ਸਰਪ੍ਰਸਤ ਹਰਦੇਵ ਸਿੰਘ ਖੰਨਾ ਜੀ, ਸੂਬਾ ਪ੍ਰਧਾਨ ਜਸਵੀਰ ਸਿੰਘ ਆਂਡਲੂ ਜੀ, ਸੀਨੀਅਰ ਮੀਤ ਪ੍ਰਧਾਨ ਸਰਦਾਰ ਮਨਜੀਤ ਸਿੰਘ ਜੀ, ਮੀਤ ਪ੍ਰਧਾਨ ਸਰਦਾਰ ਬਲਦੇਵ ਸਿੰਘ ਪਸਿਆਣਾ ਜੀ, ਜਨਰਲ ਸਕੱਤਰ ਸੁਖਵਿੰਦਰ ਭਗਤ ਜੀ, ਵਿੱਤ ਸਕੱਤਰ ਅਵਤਾਰ ਸਿੰਘ ਬਰਾੜ ਜੀ, ਜੁਆਇੰਟ ਸਕੱਤਰ ਤਰਲੋਚਨ ਸਿੰਘ ਜੀ, ਮੁੱਖ ਜਥੇਬੰਦਕ ਸਕੱਤਰ ਸਰਦਾਰ ਅਮਰਿਤ ਸਿੰਘ ਜੀ, ਕਾਨੂੰਨੀ ਸਲਾਹਕਾਰ ਬਲਵਿੰਦਰ ਭਗਤ ਜੀ, ਦਫ਼ਤਰੀ ਸਕੱਤਰ ਅਰਸ਼ਵੀਰ ਸਿੰਘ ਢਿੱਲੋਂ ਜੀ, ਪ੍ਰੈਸ ਸਕੱਤਰ ਬਲਰਾਜ ਸਿੰਘ ਜੀ। ਚੁਣੇ ਗਏ ਆਗੂਆਂ ਨੇ ਸਬ ਸਟੇਸ਼ਨ ਸਟਾਫ ਦੀ ਬਿਹਤਰੀ ਅਤੇ ਰਹਿੰਦੀਆਂ ਮੰਗਾਂ ਦੀ ਪੂਰਤੀ ਲਈ ਇਮਾਨਦਾਰੀ ਅਤੇ ਦ੍ਰਿੜਤਾ ਨਾਲ ਕੰਮ ਕਰਨ ਦਾ ਭਰੋਸਾ ਦਿੱਤਾ। ਇਸ ਇਜਲਾਸ ਨੇ ਸਾਥੀਆਂ ਵਿੱਚ ਨਵੀਂ ਊਰਜਾ ਅਤੇ ਇਕਜੁੱਟਤਾ ਦਾ ਸੰਦੇਸ਼ ਦਿੱਤਾ। ਇਸ ਸਫਲ ਇਜਲਾਸ ਦੀ ਮਾਲਕਾਨਾ ਜ਼ਿੰਮੇਵਾਰੀ ਲਈ ਸੂਬਾ ਸਰਪ੍ਰਸਤ ਹਰਦੇਵ ਸਿੰਘ ਖੰਨਾ, ਸੂਬਾ ਪ੍ਰਧਾਨ ਜਸਵੀਰ ਸਿੰਘ ਆਂਡਲੂ ਦੇ ਯਤਨਾਂ ਨੂੰ ਯਾਦਗਾਰ ਬਣਾਇਆ ਗਿਆ। ਧੰਨਵਾਦ।